ਟਰੈਕਟਰ ਟਰਾਲੀ ਅਤੇ ਗੱਡੀ ਦੀ ਹੋਈ ਜ਼ਬਰਦਸਤ ਟੱਕਰ।
ਇੱਕ ਸਵਾਰੀ ਗੱਡੀ ਤੇ ਟਰੈਕਟਰ ਟਰਾਲੀ ਦਾ ਐਕਸੀਡੈਂਟ ਹੋਇਆ। ਇਹਦੇ 'ਚ ਇੱਕ ਵਿੱਚ ਗੱਡੀ ਦੇ ਵਿੱਚ ਨਾ 6 ਬੰਦੇ ਸਵਾਰ ਸੀਗੇ। ਇਹਦੇ 'ਚ ਇੱਕ ਬੰਦੇ ਦੀ ਡੈਥ ਹੋ ਗਈ ਮੌਕੇ ਤੇ, ਤੇ ਇੱਕ ਬੰਦਾ ਜ਼ਖਮੀ ਹੋਇਆ।
ਗੱਡੀ ਦੇ ਉੱਡੇ ਪਰਖੱਚੇ। ਟੱਕਰ ਦੌਰਾਨ ਇੱਕ ਨੌਜਵਾਨ ਹੋਇਆ ਗੰਭੀਰ ਜ਼ਖਮੀ।
ਵੱਡੀ ਟਰਾਲੀ ਹੁੰਦੀ ਨਾ, ਉੱਤੇ ਗੱਠਾਂ ਲੱਦੀਆਂ ਸੀ ਪਰਾਲੀ ਵਾਲੀਆਂ। ਉਹ ਮਤਲਬ ਜਦੋਂ ਗੱਡੀ ਕ੍ਰਾਸ ਕਰਨ ਲੱਗੀ ਹੈ ਤੇ ਜਿਹੜੀ ਟਰਾਲੀ ਉਹ ਗੱਡੀ ਦੇ ਵਿੱਚ ਵੱਜ ਗਈ। ਟਰੈਕਟਰ ਲੰਘ ਗਿਆ, ਟਰਾਲੀ ਪਿੱਛੋਂ ਵੱਜ ਗਈ, ਉਹ ਐਂਗਲ ਵਿੱਚ ਵੱਜਿਆ ਤੇ ਉਹ ਨਾਲ।
ਟੱਕਰ ਦੌਰਾਨ ਇੱਕ ਨੌਜਵਾਨ ਦੀ ਹੋਈ ਮੌਤ। ਦੀਨਾਨਗਰ ਬਹਿਰਾਮਪੁਰ ਰੋਡ ਤੇ ਪਿੰਡ ਬਾਠਾਂਵਾਲਾ ਦੇ ਨਜ਼ਦੀਕ ਬੀਤੀ ਦੇਰ ਰਾਤ ਪਰਾਲੀ ਨਾਲ ਲੋਡ ਟਰੈਕਟਰ ਟਰਾਲੀ ਦੀ ਕਾਰ ਨਾਲ ਟੱਕਰ ਹੋ ਜਾਣ ਕਾਰਨ ਕਾਰ ਸਵਾਰ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਇੱਕ ਹੋਰ ਕਾਰ ਸਵਾਰ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਬਹਿਰਾਮਪੁਰ ਪੁਲਿਸ ਨੇ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ। SHO Behrampur Onkar Singh ਨੇ ਦੱਸਿਆ ਕਿ ਸਫਾਰੀ ਜੋ ਕਿ ਦੀਨਾਨਗਰ ਤੋਂ ਬਹਿਰਾਮਪੁਰ ਵੱਲ ਜਾ ਰਹੀ ਸੀ, ਜਦਕਿ ਇੱਕ ਪਰਾਲੀ ਦੀਆਂ ਗੱਠਾਂ ਨਾਲ ਭਰੀ ਟਰਾਲੀ ਜੋ ਕਿ ਬਹਿਰਾਮਪੁਰ ਤੋਂ ਦੀਨਾਨਗਰ ਵੱਲ ਨੂੰ ਜਾ ਰਹੇ ਸੀ, ਦੇਰ ਰਾਤ ਆਪਸ ਵਿੱਚ ਟਕਰਾ ਗਈਆਂ, ਜਿਸ ਕਾਰਨ ਗੱਡੀ 'ਚ ਸਵਾਰ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਅਤੇ ਉਸ ਦੇ ਨਾਲ ਬੈਠਾ ਇੱਕ ਹੋਰ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਸਫਾਰੀ ਗੱਡੀ 'ਚ 6 ਲੋਕ ਸਵਾਰ ਦੱਸੇ ਜਾ ਰਹੇ ਨੇ। ਮ੍ਰਿਤਕ ਦੀ ਪਹਿਚਾਣ ਗੁਰਦੀਪ ਸਿੰਘ ਵਾਸੀ ਬਹਿਰਾਮਪੁਰ ਦੇ ਤੌਰ ਤੋਂ ਹੋਈ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ।
ਮਿਲੀ ਇੱਕ ਵੀ ਮਤਲਬ ਬਾਂਠਵਾਲ ਪਿੰਡ ਲਾਗੇ ਨਾ ਇੱਕ ਸਵਾਰੀ ਗੱਡੀ ਤੇ ਟਰੈਕਟਰ ਟਰਾਲੀ ਦਾ ਐਕਸੀਡੈਂਟ ਹੋਇਆ। ਇਹਦੇ 'ਚ ਇੱਕ ਵਿੱਚ ਗੱਡੀ ਦੇ ਵਿੱਚ ਨਾ 6 ਬੰਦੇ ਸਵਾਰ ਸੀਗੇ। ਇਹਦੇ 'ਚ ਇੱਕ ਬੰਦੇ ਦੀ ਡੈਥ ਹੋ ਗਈ ਮੌਕੇ ਤੇ, ਤੇ ਇੱਕ ਬੰਦਾ ਜ਼ਖਮੀ ਹੋਇਆ। ਉਹਨੂੰ ਉੱਥੇ ਅਬਰੋਲ ਹਸਪਤਾਲ ਦਾਖਲ ਕਰਵਾਇਆ ਗਿਆ। ਉਹਦਾ ਨਾਮ ਗੁਰਦੀਪ ਸਿੰਘ ਨੇ। ਇਹਨਾਂ ਇਹ ਆ ਰਹੀ ਦੀਨਾਨਗਰ ਵਾਲੀ ਸਾਈਡ ਤੋਂ ਆ ਰਹੀ ਤੇ ਇਹ ਟਰੈਕਟਰ ਟਰਾਲੀ ਇੱਧਰ ਦੀਨਾਨਗਰ ਪਾਸੇ ਨੂੰ ਜਾ ਰਹੀ ਤੇ ਉਹ ਜਿਹਨੇ ਟਰਾਲੀ ਦੇ ਉੱਤੇ, ਵੱਡੀ ਟਰਾਲੀ ਹੁੰਦੀ ਨਾ, ਉੱਤੇ ਗੱਠਾਂ ਲੱਦੀਆਂ ਸੀ ਪਰਾਲੀ ਵਾਲੀਆਂ। ਉਹ ਮਤਲਬ ਜਦੋਂ ਗੱਡੀ ਕ੍ਰਾਸ ਕਰਨ ਲੱਗੀ ਹੈ ਤੇ ਜਿਹੜੀ ਟਰਾਲੀ ਉਹ ਗੱਡੀ ਦੇ ਵਿੱਚ ਵੱਜ ਗਈ। ਟਰੈਕਟਰ ਲੰਘ ਗਿਆ, ਟਰਾਲੀ ਪਿੱਛੋਂ ਵੱਜ ਗਈ, ਉਹ ਐਂਗਲ ਵਿੱਚ ਵੱਜਿਆ ਤੇ ਉਹ ਨਾਲ ਉਹਨਾਂ ਡਰਾਈਵਰ ਚਲਾ ਰਿਹਾ ਸੀਗਾ ਜੀ। ਮੌਕੇ ਤੋਂ ਫਰਾਰ ਹੋ ਗਿਆ ਸੀ ਉਦੋਂ, ਪਰ ਹੁਣ ਉਹਦਾ ਪਤਾ ਲੱਗ ਗਿਆ ਵੀ ਇਹ ਬੰਦਾ ਹੈਗਾ ਸੁਲਤਾਨੀ ਦਾ ਹੈ। ਮਾਮਲਾ ਦਰਜ ਬਿਆਨ ਲਿਖਾ ਰਹੇ ਉਹਨਾਂ ਦੇ ਕਰ ਰਹੇ ਦਰਜ। ਇਹ ਦੇਖੋ, ਜਿਹੜਾ ਸਾਡੇ ਧਿਆਨ 'ਚ ਕੋਈ ਆਉਂਦਾ ਤੇ ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਆ ਤੇ ਜੇ ਹੁਣ ਕਾਰਵਾਈ ਕਰ ਰਹੇ ਜੋ ਬਣਦੀ ਇਹਨਾਂ ਦੇ ਖਿਲਾਫ।